ਬੀਤੇ ਦਿਨੀ ਡਾਕਟਰ ਅਮਰਜੀਤ ਸਿੰਘ ਮਰਵਾਹ ਦੇ ਨਿਮਿਤ ਪਿੰਡ ਗੁਰੂ ਕੀ ਢਾਬ ਦੇ ਗੁਰਦੁਆਰਾ ਸਾਹਿਬ ਵਿਖੇ ਪ੍ਰਕਾਸ਼ ਕਰਾਏ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਮੌਕੇ ਨਗਰ ਨਿਵਾਸੀ ਅਤੇ ਇਲਾਕੇ ਦੀਆਂ ਸੰਗਤਾਂ ਡਾਕਟਰ ਅਮਰਜੀਤ ਸਿੰਘ ਮਰਵਾਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਪਹੁੰਚੀਆਂ।
ਬਾਣੀ ਨੂੰ ਆਪਾਂ ਪੜ੍ਹਦੇ ਹਾਂ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਮਕਸਦ ਨੂੰ ਅਸੀਂ ਵੇਖਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਸ ਪਾਤਸ਼ਾਹ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਵਾਜ਼ ਮਾਰੀ, ਆਖਿਆ ਸੀ ਭਾਈ ਜੇਠਾ ਜੀ ਨੂੰ ਇਸ਼ਨਾਨ ਕਰਵਾ ਕੇ ਨਵੇਂ ਬਸਤਰ ਪਹਿਨਾ ਕੇ ਲੈ ਕੇ ਆਓ। ਤੇ ਬਾਬਾ ਬੁੱਢਾ ਜੀ ਸਮਝ ਗਏ ਸਨ ਗੁਰੂ ਨਾਨਕ ਦੀ ਗੱਦੀ ਦੇ ਅਗਲੇ ਵਾਰਸ ਧੰਨ ਗੁਰੂ ਰਾਮਦਾਸ ਜੀ ਹੋਣਗੇ।
ਤੁਮਰੀ ਦਾਤਾ ਮੈਂ ਤਾ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਦੁੱਖ ਦੇ ਵਿੱਚ ਖੜੇ ਆ। ਵਾਹਿਗੁਰੂ ਮੂਹਰੇ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਦਿਓ, ਉਹਨਾਂ ਨੂੰ ਪਿੱਛੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਹੋਰ ਸੱਜਣ ਮਿੱਤਰਾਂ ਨੂੰ ਭਾਣਾ ਮੰਨਣ ਦਾ ਬਲ ਬੁੱਧੀ ਦੇ।
ਸਮੂਹ ਸਮੂਹ ਲੋਕਾਈ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਮੈਂ ਅ, ਮਰਵਾਹ ਸਾਹਿਬ ਦੇ ਅਕੋਰਡਿੰਗ?
ਸਮੂਹ ਲੋਕਾਈ ਨੂੰ ਜੀ ਅਸੀਂ ਇਹੀ ਕਹਿ ਰਹੇ ਹਾਂ ਵੀ ਜਿਹੜੀ ਉਹਨਾਂ ਦੀ ਸੋਚ ਸੀ ਜੇ ਆਪਾਂ ਸੌ ਦੇ ਵਿੱਚੋਂ ਪੰਜਾਹ ਪਰਸੈਂਟ ਉਹਨਾਂ ਦੀ ਸੋਚ ਤੇ ਚੱਲ ਗਏ ਤਾਂ ਆਪਾਂ ਸੁਰਗਾਂ ਦੇ ਵਿੱਚ ਵਸ ਸਕਦੇ ਹਾਂ।
ਜੀ, ਔਰ
ਵਿੱਚ ਸ਼ਖਸੀਅਤਾਂ ਦੇ ਵਿੱਚ ਹਾਜ਼ਰ ਨੇ ਸਰਦਾਰ ਗੁਰਚਰਨ ਸਿੰਘ ਸੰਧੂ, ਸਾਬਕਾ ਡੀਟੀਓ ਸ਼੍ਰੀ ਮੁਕਤਸਰ ਸਾਹਿਬ। ਸਰ ਜੀ, ਆਪ ਜੀ ਡਾਕਟਰ ਅਮਰਜੀਤ ਸਿੰਘ ਮਰਵਾਹ ਰੱਬੂ ਰੱਬੀ ਰੂਹ ਦੇ ਅੱਜ ਅੰਤਿਮ ਅਰਦਾਸ ਦੇ ਮੌਕੇ ਅੱਜ ਪਹੁੰਚੇ ਹੋ, ਕੀ ਦੋ ਸ਼ਬਦ ਸਰ ਕਹੋਗੇ?
ਤੂਰ ਸਾਹਿਬ, ਡਾਕਟਰ ਅਮਰਜੀਤ ਸਿੰਘ ਮਰਵਾਹਾ, ਉਹਨਾਂ ਦੇ ਸਬੰਧ ਦੇ ਵਿੱਚ ਮੇਰੇ ਮੂੰਹੋਂ ਜੇ ਮੈਂ ਸ਼ਬਦ ਕੱਢਾਂ ਤਾਂ ਉਹ ਕਿਤੇ ਮੈਂ ਸਮਝਦਾ ਉਹਨਾਂ ਦੀ ਸ਼ਾਨ ਦੇ ਵਿੱਚ ਮੈਂ ਕੋਈ ਬਹੁਤੀਆਂ ਗੱਲਾਂ ਨਹੀਂ ਕਰ ਸਕਣੀਆਂ। ਉਹਨਾਂ ਦਾ ਉਹਨਾਂ ਦਾ ਕੱਦ ਕਾਠ ਬਹੁਤ ਵੱਡਾ, ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਆ ਜੇ ਮੈਂ ਉਹਨਾਂ ਦੀ ਤਾਰੀਫ ਕਰਦਾ।
ਜੀ। ਜੀ ਸਰ।
ਤਾਂ ਜੋ ਵੀ ਮੈਨੂੰ ਉਹਨਾਂ ਬਾਰੇ ਜਾਣਕਾਰੀ ਮਿਲੀ ਆ, ਬੜੇ ਲੰਬੇ ਸਮੇਂ ਤੋਂ ਅਮਰੀਕਾ ਸੈਟਲ ਸੀ ਔਰ ਉੱਥੇ ਉੱਥੋਂ ਦੇ ਉਹ ਕਮਿਸ਼ਨਰ ਰਹੇ ਨੇ ਅਠਾਰਾਂ ਸਾਲ।
ਹਾਂਜੀ, ਜੀ,
ਇਹ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਕੋਈ ਉੱਥੋਂ ਸੈਲਰੀ ਨਹੀਂ ਲਈ, ਇੱਕ ਰੁਪਇਆ ਲੈ ਕੇ ਤੇ ਉਹ ਸਾਈਨ ਕਰਕੇ ਆਪਣਾ ਆਪਣੀ ਉਹਨਾਂ ਨੇ ਡਿਊਟੀ ਕੀਤੀ ਹੈਗੀ। ਉਹਨਾਂ ਦਾ ਫੈਸਲਾ ਕਿਸੇ ਨੇ ਜਿਹੜਾ ਹੈਗਾ ਉਸ ਤੋਂ ਬਾਅਦ ਕਿਸੇ ਨੇ ਬਦਲਿਆ ਨਹੀਂ ਫੈਸਲਾ।
ਬਦਲਿਆ ਨਹੀਂ ਜੀ।
ਇਹਦਾ ਮਤਲਬ ਕਿ ਉਹ ਬਹੁਤ ਨੇਕ ਇਨਸਾਨ ਸੀ, ਬੜੇ ਵਧੀਆ ਇੰਟੈਲੀਜੈਂਟ ਸੀਗੇ ਔਰ ਆਪਦੇ ਮਾਤ ਭੂਮੀ ਨੂੰ ਉਹ ਬਹੁਤ ਪਿਆਰ ਕਰਨ ਵਾਲੇ ਸੀ।
ਇੰਟੈਲੀਜੈਂਟ
ਸਾਡੇ ਕੋਟਕਪੂਰਾ ਦੇ ਵਸਨੀਕ ਸੀਗੇ।
ਜੀ।
ਤਾਂ ਜਦੋਂ ਉਹਨਾਂ ਨੂੰ ਇਹ ਹੋਇਆ ਕਿ ਅਮਰੀਕਾ ਦੇ ਵਿੱਚ ਜਾ ਕੇ ਪਰਮਾਤਮਾ ਦੀ ਕਿਰਪਾ ਹੋਈ ਆ, ਬੜੀਆਂ ਚੜ੍ਹਦੀ ਕਲਾ ਹੋਈ ਆ, ਉੱਥੇ ਜਾ ਕੇ ਬੜਾ ਉਹਨਾਂ ਨੇ ਨਾਮਨਾ ਖੱਟਿਆ। ਤਾਂ ਉਹਨਾਂ ਨੇ ਵੱਡੀ ਗੱਲ ਤਾਂ ਇਹ ਹੈ ਕਿ ਆਪਣੇ ਜਿਹੜਾ ਜਨਮ ਭੂਮੀ ਹੈਗੀ ਆ ਉਹਨੂੰ ਨਹੀਂ ਛੱਡਿਆ, ਤਾਂ ਇੱਥੇ ਆ ਕੇ ਵੀ ਉਹ ਲੋਕਾਂ ਨੂੰ ਵੱਧ ਤੋਂ ਵੱਧ ਸਹਿਯੋਗ ਦਿੰਦੇ ਰਹੇ। ਪਿੰਡਾਂ ਦੇ ਪਿੰਡ ਉਹਨਾਂ ਨੇ ਅਡੋਪਟ ਕੀਤੇ ਜਿਵੇਂ ਆਪਾਂ ਗੁਰੂ ਕੀ ਢਾਬ ਇਹ ਇਹ ਵੀ ਅਡੋਪਟ ਕੀਤਾ, ਨਾਨਕਸਰ ਅਡੋਪਟ ਕਰ ਲਿਆ, ਔਲਖ ਅਡੋਪਟ ਕਰ ਲਿਆ।
ਜੀ,
ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਪਿੰਡ ਜਿਹੜੇ ਹੈਗੇ ਉਹਨਾਂ ਨੇ ਅਡੋਪਟ ਕੀਤੇ। ਔਰ ਜਿਹਦੀ ਜੋ ਵੀ ਕੋਈ ਮੁਸ਼ਕਲ ਸੀ, ਜੋ ਵੀ ਕੋਈ ਸਹਿਯੋਗ ਦੀ ਮੰਗ ਕਰਦਾ ਸੀ, ਉਹ ਖਿੜੇ ਮੱਥੇ ਪ੍ਰਵਾਨ ਕਰਦੇ ਸੀ, ਵੱਧ ਚੜ੍ਹ ਕੇ ਉਹ ਸਹਿਯੋਗ ਕਰਦੇ ਸੀ ਇਲਾਕਾ ਨਿਵਾਸੀਆਂ ਦਾ।
ਸੋ ਉਹਨਾਂ ਦੀ ਤਾਰੀਫ ਦੇ ਵਿੱਚ ਤਾਂ ਮੈਂ ਜੇ ਸ਼ਾਮ ਤੱਕ ਵੀ ਬੋਲੀ ਜਾਵਾਂ ਤੇ ਉਹ ਵੀ ਸਮਾਂ ਜਿਹੜਾ ਹੈਗਾ ਉਹ ਘੱਟ ਪੈ ਜਾਣਾ।
ਜੀ।
ਤੇ ਬੜੇ ਦੁੱਖ ਦੀ ਗੱਲ ਹੈ ਕਿ ਉਹ ਨੜਿਨਵੇਂ ਸਾਲ ਪੂਰੇ ਹੋਣ ਦੇ ਸਮੇਂ, ਐਨ ਪੂਰੇ ਹੋਣ ਦੇ ਸਮੇਂ, ਜਦੋਂ ਨੜਿਨਵੇਂ ਸਾਲਾਂ ਦੀ ਉਹਨਾਂ ਦੀ ਉਮਰ ਸੀ, ਸੌਵਾਂ ਸਾਲ ਸ਼ੁਰੂ ਹੋਣ ਜਾ ਰਿਹਾ ਸੀ, ਤਾਂ ਕੁਝ ਦਿਨ ਪਹਿਲਾਂ ਜਿਹੜੇ ਉਹ ਸਾਡੇ ਤੋਂ ਵਿਦਾ ਹੋ ਗਏ, ਜਿਹਦਾ ਸਾਨੂੰ ਸਾਰਿਆਂ ਨੂੰ, ਸਾਰੇ ਭਰਾਵਾਂ ਨੂੰ ਬਹੁਤ ਦਿਲੀ ਤੌਰ ਤੇ ਦੁੱਖ ਹੈ। ਤੇ ਮੈਂ ਸਮਝਦਾ ਕਿ ਮਰਵਾਹਾ ਸਾਹਿਬ ਦੇ ਜਾਣ ਨਾਲ ਇੱਕ ਯੁੱਗ ਯੁੱਗ ਦਾ ਅੰਤ ਹੋ ਗਿਆ।
ਹਾਂ,
ਤਾਂ ਸਾਨੂੰ ਉਹਨਾਂ ਤੋਂ, ਉਹਨਾਂ ਦੀ ਜ਼ਿੰਦਗੀ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ। ਔਰ ਸਾਡੀ ਜਿਹੜੀ ਸਾਰੀ ਟੀਮ ਆ ਕੋਟਕਪੂਰੇ ਤੋਂ, ਮੈਂ ਨਾਂ ਲਊਂਗਾ ਤਾਂ ਲੰਬੀ ਲਿਸਟ ਹੋ ਜਾਣੀ ਆ, ਤਾਂ ਬੜਾ
ਪ੍ਰੋਫੈਸਰ ਦਰਸ਼ਨ ਸੰਧੂ ਜੀ ਇਹ ਸੰਗੀ ਸਾਥੀ ਰਹੇ, ਅਪਰੋਚ ਕਰਦੇ ਉਦਮ ਇਹਨਾਂ ਦਾ ਨਾਲ ਰਿਹਾ।
ਸਰਹਾ ਸਰਦਾਰ ਦਰਸ਼ਨ ਸਿੰਘ ਜੀ ਸੰਧੂ ਸੰਧੂ ਸਾਹਿਬ ਸਾਹਿਬ ਇਹਨਾਂ ਇਹਨਾਂ ਨੇ ਮੈਨੂੰ ਜ਼ਿਆਦਾਤਰ ਜਾਣਕਾਰੀ ਮੈਨੂੰ ਇਹਨਾਂ ਨੇ ਦਿੱਤੀ, ਸਰਦਾਰ ਦਲਜਿੰਦਰ ਸਿੰਘ ਸੰਧੂ ਹੋਰੀ, ਸਾਰੇ ਜਿਹੜੇ ਸਾਡੇ ਭਰਾ ਹੈਗੇ, ਸਾਰਿਆਂ ਨੇ ਜਿੰਨਾ ਜਿੰਨਾ ਮੈਨੂੰ ਪਤਾ ਲੱਗਿਆ ਹੈਗਾ।
ਜੀ ਸਰ।
ਔਰ ਬੜਾ ਮੈਂ ਦਿਲੋਂ ਕਦਰ ਕਰਦਾ, ਮੇਰਾ ਜਿਹੜਾ ਸਿਰ ਉਹਨਾਂ ਦੇ ਸਤਿਕਾਰ ਦੇ ਵਿੱਚ ਝੁਕਦਾ ਹੈ। ਤੇ ਅਸੀਂ ਦੇਖੋ ਅੱਜ ਉਹ ਸਾਡੇ ਵਿੱਚ ਨਹੀਂ, ਪਰ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ, ਉਹਨਾਂ ਦੀ ਅੰਤਿਮ ਸ਼ਾ ਆਤਮਿਕ ਸ਼ਾਂਤੀ ਦੀ ਅਰਦਾਸ ਕਰਨ ਵਾਸਤੇ ਅਸੀਂ ਅੱਜ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ ਇੱਥੇ ਅਸੀਂ ਹਾਜ਼ਰ ਹੋਏ ਹਾਂ। ਗੁਰੂ ਮਹਾਰਾਜ ਸਾਹਿਬ ਦਾ ਓਟ ਆਸਰਾ ਲਿਆ, ਅਰਦਾਸ ਗ੍ਰੰਥੀ ਸਿੰਘ ਨੇ ਕਰਨੀ ਔਰ ਸਾਰੇ ਅਸੀਂ ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗੇ ਕਿ ਇਸ ਪਵਿੱਤਰ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਦੇਣ, ਪਰਿਵਾਰ ਨੂੰ, ਸੰਗੀ ਸਾਥੀਆਂ ਨੂੰ, ਉਹਨਾਂ ਦੇ ਫਾਲੋਅਰਸ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਵਾਹਿਗੁਰੂ ਜੀ ਕੀ। ਸਰ, ਕੀ ਕਹੋਗੇ ਡਾਕਟਰ ਮਰਵਾਹ ਜੀ ਦੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹੋ ਸਰ?
ਘਰ ਨੂੰ ਮੁੜ ਜਾਓ। ਬਾਬੇ ਲਹਿਣੇ ਨੇ ਗੁਰੂ ਨਾਨਕ ਦੇ ਚਰਨਾਂ ਦੇ ਉੱਤੇ ਆਪਣਾ ਸੀਸ ਰੱਖ ਕੇ ਆਖਿਆ ਸੀ, ਦਾਤਾ ਆਪਣੇ ਘਰ ਹੀ ਜਾ ਰਿਹਾ ਹਾਂ।
ਉਹਨਾਂ ਦੇ ਨਾਂ ਨੂੰ ਸਲਾਮ ਹੈ।
ਤੇ ਆਖਿਆ, ਲਹਿਣਿਆ ਕਿਹੜੇ ਘਰ ਦੀਆਂ ਬਾਤਾਂ ਪਿਆ ਕਰਦਾ ਵਾਂ?
ਬੜਾ ਮਨ ਨੂੰ ਦੁੱਖ ਲੱਗਾ ਵੀ ਉਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਆ।
ਤੇ ਬਾਬੇ ਲਹਿਣੇ ਨੇ ਹੱਥ ਜੋੜ ਕੇ ਬੈਰਾਗ ਵਿੱਚ ਆ ਕੇ ਆਖਿਆ ਸੀ, ਦਾਤਾ ਅੱਜ ਘਰਾ ਹੀ ਤੁਰਿਆ ਫਿਰਦਾ ਸੀ, ਇਸ ਦੇ ਘਰੇ ਦਾ ਕੋਈ ਘਰ ਨਹੀਂ ਸੀ ਹੈ, ਤੁਹਾਡਿਆਂ ਚਰਨਾਂ ਵਿੱਚ ਸੱਚਾ ਘਰ ਮਿਲਿਆ ਤੇ ਦਾਤਾ ਐਸ ਸੱਚੇ ਘਰ ਨੂੰ ਛੱਡ ਕੇ ਮੈਂ ਜਾਵਾਂ ਵੀ ਕਿੱਥੇ?
ਉਹ ਜੀ ਸ਼ਖਸੀਅਤ ਦਾ ਹੋਰ ਰਹਿਣਾ ਬਣਦਾ ਸੀ। ਚਲੋ ਪਰਮਾਤਮਾ ਦੇ ਰੰਗ ਆ ਵੀ ਜਦੋਂ ਬੁਲਾਵਾ ਆ ਗਿਆ ਤਾਂ ਉਹ ਜਾਣਾ ਹੀ ਜਾਣਾ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ
ਜੀ
ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ ਦੇ ਮਹਾਵਾਕ ਅਨੁਸਾਰ ਪਿਛਲੇ ਦਿਨੀ ਡਾਕਟਰ ਅਮਰਜੀਤ ਸਿੰਘ ਜੀ ਮਰਵਾਹਾ ਸਾਹਿਬ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸਨ।
ਮਹਾਰਾਜ ਨੇ ਨਾ ਚਰਨਾਂ ਤੋਂ ਜਾ ਕੇ ਬਾਬੇ ਲਹਿਣੇ ਨੂੰ ਘੁੱਟ ਕੇ ਸੀਨੇ ਦੇ ਨਾਲ ਲਾ ਕੇ ਆਖਿਆ ਸੀ, ਲਹਿਣਿਆ ਜੇ ਸਾਡੇ ਘਰ ਤੋਂ ਬਿਨਾਂ ਤੇਰਾ ਕੋਈ ਘਰ ਨਹੀਂ ਹੈ, ਅਸੀਂ ਵੀ ਸੱਚਾ ਹਿਰਦਾ ਘਰ ਢੂੰਡਦੇ ਪਏ ਸੀ, ਜੇ ਸੱਚੇ ਹਿਰਦੇ ਘਰ ਦੇ ਅੰਦਰ ਇਸ ਜੋਤ ਨੂੰ ਟਿਕਾਣਾ।
ਉਹਦਾ ਪਰਿਵਾਰ ਨੂੰ ਤਾਂ ਪੈਣਾ ਹੀ ਸੀ ਨਾਲ, ਸਾਨੂੰ ਵੀ ਇਲਾਕੇ ਨੂੰ ਬਹੁਤ ਘਾਟਾ ਪਿਆ, ਜੋ ਜਰਨਾ ਔਖਾ।
ਥਾਪਿਓ ਲਹਿਣਾ ਜੀਵ ਦੇ ਗੁਰਿਆਈ ਸਿਰ ਛਤਰ ਫਿਰਾਇਆ। ਬਾਬੇ ਲਹਿਣੇ ਤੋਂ ਧੰਨ ਗੁਰੂ ਅੰਗਦ ਸੱਚੇ ਪਾਤਸ਼ਾਹ ਮਹਾਰਾਜ ਨੇ ਬਣਾ ਕੇ
ਉਹ ਉਹਨਾਂ ਦੀ ਨਿੱਕੀ ਜਿਹੀ ਗੱਲ ਹੈ, ਹਰੇਕ ਨੂੰ ਯਾਦ ਰੱਖਦੇ ਸੀ,
ਜੀ
ਪਿਆਰਿਓ ਤਖਤਾਂ ਤੇ ਬਿਰਾਜਮਾਨ ਕਰ ਦਿੱਤਾ।
ਹਰੇਕ ਦੇ ਮਤਲਬ ਉਹਨਾਂ ਨੂੰ ਇਹ ਪਤਾ ਹੁੰਦਾ ਸੀ ਵੀ ਕਿਹਦਾ ਇਹ ਪੁੱਤ ਪੋਤਰਾ,
ਐਸ ਦਾਤੇ ਦੇ ਘਰ ਵਿੱਚ ਬਸ ਹੱਥ ਜੋੜ ਕੇ ਅਰਦਾਸ ਕਰਕੇ ਆਖਿਆ ਕਰੀਏ,
ਜੀ
ਦਾਦੇ ਪੜਦਾਦੇ ਤੱਕ ਉਹਨਾਂ ਦੇ ਨਾਂ ਯਾਦ ਸੀ।
ਦਾਤਾ ਅੱਜ ਅਸੀਂ ਵੀ ਤੁਹਾਡੇ ਘਰ ਵਿੱਚ ਆਏ ਹਾਂ ਤੇ
ਹਾਂਜੀ,
ਔਰ ਪਰਮਾਤਮਾ ਦੀ ਬੜੀ ਕਿਰਪਾ ਸੀ ਉਹਨਾਂ ਤੇ।
ਸਾਡੇ ਤੇ ਵੀ ਕਿਰਪਾ ਕਰੋ।
ਯੁੱਗ
ਅੱਜ ਸਾਡੇ ਤੇ ਵੀ
ਔਰ
ਪੁਰਸ਼ ਹੋ ਨਿਬੜੇ ਨੇ।
ਰਹਿਮਤਾਂ ਵਰਸਾ ਦਿਓ।
ਯੁੱਗ ਪੁਰਸ਼ ਯੁੱਗ ਪੁਰਸ਼ ਹੋ ਨਿਬੜਿਆ।
ਮੈਂ ਕਹਿੰਦਾ ਜਣੇ ਇਤਨਾ ਸਤਿਗੁਰੂ ਦੇ ਸਨਮੁਖ ਖਲੋ ਕੇ ਪਿਆਰ ਵਿੱਚ ਭਿੱਜ ਕੇ ਪਿਆਰਿਓ ਅਰਦਾਸ ਕਰਕੇ ਨਾ ਬੋਲ ਆਖਿਆ ਕਰੀਏ, ਸਾਰੇ ਆਖਿਆ ਕਰੀਏ,
ਉਹ ਉਹ ਜੇਬ 'ਚ ਹੀ ਆਪਣਾ ਰੱਖਦੇ ਸੀ ਜੋ ਵੀ ਜਿਹਨੇ ਕਹਿਣਾ। ਬਾਈ ਜੀ ਕੁਲਤਾਰ ਸਿੰਘ ਸੰਧਵਾਂ ਜੀ ਤੇ ਬਹੁਤ ਫੇਥ ਕਰਦੇ ਸੀ ਉਹ।
ਅੱਛਾ,
ਹਮਰੀ ਕਰੋ ਹੱਥ ਤੇ ਰੱਛਾ ਦਾਤਾ ਸਾਡੇ ਸਿਰ ਤੇ ਹੱਥ ਰੱਖ ਕੇ ਰੱਖਿਆ ਕਰ, ਤੇਰੇ ਘਰ ਤੇ ਆਏ, ਤੇਰੇ ਤੋਂ ਬਗੈਰ ਸਾਡਾ ਹੈ ਨਹੀਂ ਕੋਈ।
ਬਾਈ ਜੀ ਨੇ ਜੋ ਬੇਨਤੀ ਕਰਨੀ ਉਹ ਉਹਨਾਂ ਨੇ ਖਿੜੇ ਮੱਥੇ ਪ੍ਰਵਾਨ ਕੀਤੀ ਆ। ਮੈਨੂੰ ਲੱਗਦਾ ਨਾਂ ਵਾਲਾ ਸ਼ਬਦ ਤਾਂ ਬਾਈ ਜੀ ਨੂੰ ਕਿਹਾ ਹੀ ਨਹੀਂ ਉਹਨਾਂ ਨੇ।
ਹਾਂਜੀ ਜੀ ਸਰ।
ਆਪਣਾ ਜਾਨ ਕਰੋ ਪ੍ਰਤਪਾਰਾ, ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ।
ਬਾਕੀ ਇੱਥੇ ਨਾਂ ਉਹਦੇ ਸ਼ਾਇਦ
ਮੋਹਿ ਬਚਾਵੋ ਦਾਤਾ, ਕਿਰਪਾ ਦ੍ਰਿਸ਼ਟੀ ਰਹਿਮਤ ਵਰਸਾ ਕੇ ਸਾਡੇ ਸਿਰ ਤੇ
ਤਾਂ ਇਹ ਲੱਗਣਾ ਸੀ ਵੀ ਕੁਝ ਰਹਿ ਗਿਆ।
ਜੀ।
ਰਹਿਮਤ ਭਿੱਜਿਆ ਹੱਥ ਰੱਖੋ।
ਮੇਰਾ ਅੰਦਰੂਨੀ ਮਨ ਸੀ, ਬਾਕੀ ਬਾਈ ਜੀ ਦਾ ਮਾਨਯੋਗ ਸਪੀਕਰ ਸਾਹਿਬ ਦਾ ਫੋਨ ਆਇਆ ਸਪੈਸ਼ਲ, ਉਹ ਬਾਹਰ ਹੋਣ ਕਰਕੇ
ਕਿਉਂ ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ
ਜੀ।
ਆਪ ਆ ਨਹੀਂ ਸਕੇ ਵੀ ਇੱਥੇ ਹਾਜ਼ਰੀ ਲਵਾ ਕੇ ਆਉਣੀ ਆ।
ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਹਾਂਜੀ।
ਮੈਂ ਆਪਣੇ ਵੱਲੋਂ, ਪਾਰਟੀ ਵੱਲੋਂ, ਬਾਈ ਜੀ ਸਪੀਕਰ ਸਾਹਿਬ ਵੱਲੋਂ
ਦਾਤਾ ਸਾਰੇ ਦੁਆਰੇ ਛੱਡ ਕੇ ਅੱਜ ਤੁਹਾਡੇ ਦੁਆਰੇ ਤੇ ਆਇਆ ਤੇ ਕਿਰਪਾ ਦ੍ਰਿਸ਼ਟੀ ਕਰਕੇ ਸਾਡੀ ਘੁੱਟ ਕੇ ਬਾਂਹ ਫੜ ਲਓ, ਤੁਹਾਡੇ ਤੋਂ ਬਗੈਰ ਸਾਡਾ ਸਹਾਰਾ ਕੋਈ ਨਹੀਂ ਜੇ ਹੈਗਾ।
ਉਹਨਾਂ ਨੂੰ ਸ਼ਰਧਾ ਸੁਮਨ ਅਰਪਣ ਕਰਦਾ ਤੇ ਹਾਜ਼ਰੀ ਲਾਉਂਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰੇ ਸਮਰੱਥ ਦਾਤਾ ਜੀ, ਸਾਰਿਆਂ ਤੇ ਕਿਰਪਾ।
ਪ੍ਰੇਰਣਾ ਮਿਲਦੀ ਹੈ ਇਸ ਗੱਲ ਤੇ। ਤਾਂ ਮੈਂ ਬਹੁਤ ਕੁਝ ਨਾ ਕਹਿੰਦਾ ਹੋਇਆ, ਮੈਂ ਅੱਜ ਉਹਨਾਂ ਦੇ ਮਤਲਬ ਜੋ ਉਹਨਾਂ ਦੇ ਨਿਮਿਤ ਭੋਗ ਪਾਇਆ ਗਿਆ, ਮੈਂ ਪਰਿਵਾਰ ਨਾਲ ਸਾਂਝ ਔਰ ਸਾਰੇ ਨਗਰ, ਕਿਉਂਕਿ ਇਸ ਨਗਰ ਦਾ ਬੜਾ ਨਾਂ ਹੈ। ਇਸ ਨਗਰ ਦਾ ਨਾਂ ਤਾਂ ਗੁਰੂ ਸਾਹਿਬ ਦੀ ਢਾਬ ਪਹਿਲਾਂ ਹੀ ਬਹੁਤ ਬੜਾ ਹੈ, ਪਰ ਅਮਰਜੀਤ ਸਿੰਘ ਜੀ ਮਰਵਾਹਾ ਨੇ ਇਹਦਾ ਨਾਂ ਹੋਰ ਵੀ ਰੋਸ਼ਨ ਕੀਤਾ। ਮੈਂ ਗੁਰੂ ਮਹਾਰਾਜ ਅੱਗੇ ਬੇਨਤੀ ਕਰਦਾ, ਹੇ ਗੁਰੂ ਮਹਾਰਾਜ, ਐਸੀ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੋ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ ਔਰ ਅਜਿਹੀਆਂ ਜਿਹੀਆਂ ਸ਼ਖਸੀਅਤਾਂ ਬਾਰ-ਬਾਰ ਪੈਦਾ ਕਰੋ ਜੋ ਜਨਤਾ ਦੀ ਸੇਵਾ ਕਰਨ। ਇੰਨਾ ਕਹਿੰਦਾ ਹੋਇਆ ਮੈਂ ਆਪਣਾ ਸਥਾਨ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਅਮਰਜੀਤ ਸਿੰਘ ਜੀ ਮਰਵਾਹ, ਜਿਨ੍ਹਾਂ ਦੇ ਨਿਮਿਤ ਡਾਕਟਰ ਅਮਰਜੀਤ ਸਿੰਘ ਮਰਵਾਹ ਜੀ ਜੋ ਸੱਤ ਜਨਵਰੀ ਨੂੰ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੇ ਨਿਮਿਤ ਪਿੰਡ ਗੁਰੂ ਦੀ ਢਾਬ, ਗੁਰੂ ਕੀ ਢਾਬ ਔਰ ਨਾਲ ਪੰਚਾਇਤ ਵੱਲੋਂ ਔਰ ਵਿਸ਼ੇਸ਼ ਤੌਰ ਤੇ ਪ੍ਰੋਫੈਸਰ ਦਰਸ਼ਨ ਸਿੰਘ ਜੀ ਸੰਧੂ ਜੀ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸਨ, ਉਹਨਾਂ ਦੇ ਅੱਜ ਭੋਗ ਪਾਏ ਗਏ ਨੇ। ਔਰ ਡਾਕਟਰ ਅਮਰਜੀਤ ਸਿੰਘ ਜੀ ਮਰਵਾਹ ਯੁੱਗ ਪੁਰਸ਼ ਜੀ ਦੀ ਇੱਕ ਡਾਕੂਮੈਂਟਰੀ ਫਿਲਮ ਵੀ ਤਿਆਰ ਕਰਵਾਈ ਗਈ ਪ੍ਰੋਫੈਸਰ ਸਾਹਿਬ ਵੱਲੋਂ, ਜੋ ਮੰਜੀ ਸਾਹਿਬ ਦੇ ਚੱਲ ਰਹੀ ਹੈ, ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਅੱਜ ਕਾਫੀ ਸ਼ਖਸੀਅਤਾਂ ਹਾਜ਼ਰ ਹੋਈਆਂ। ਮੈਂ ਜ਼ਿਆਦਾ ਦੇ ਨਾਂ ਤਾਂ ਲੈ ਨਹੀਂ ਸਕਦਾ, ਪਰ ਫਿਰ ਵੀ ਮੈਂ ਜਿੰਨੇ ਕੁ ਨਾਂ ਲੈ ਸਕਦਾ ਉਹ ਨਾਂ ਲਵਾਂਗਾ। ਜਿਹੜੀਆਂ ਸ਼ਖਸੀਅਤਾਂ ਹਾਜ਼ਰ ਆਈਆਂ ਨੇ, ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਦੇ ਛੋਟੇ ਬ੍ਰਦਰ ਐਡਵੋਕੇਟ ਗੁਰਿੰਦਰ ਸਿੰਘ ਜੀ ਉਹਨਾਂ ਦੀ ਹਾਜ਼ਰੀ ਲਵਾ ਗਏ ਨੇ ਕਿ ਸਪੀਕਰ ਸਾਹਿਬ ਬਾਹਰ ਹੋਣ ਕਰਕੇ ਆ ਨਹੀਂ ਸਕੇ। ਉਸ ਤੋਂ ਇਲਾਵਾ ਸਾਡੇ ਸੰਦੀਪ ਕਟਾਰੀਆ ਜੀ, ਸੁਰਿੰਦਰ ਸਿੰਘ ਜੀ, ਜਗਸੀਰ ਸਿੰਘ ਜੀ, ਮਨਤਾਜ ਸਿੰਘ ਜੀ ਮੱਕੜ, ਸੰਜੀਵ ਢੀਂਗੜਾ ਜੀ, ਸ਼੍ਰੀ ਅਜੈਬ ਸਿੰਘ ਜੀ, ਸਰਦਾਰ ਨਛੱਤਰ ਸਿੰਘ ਜੀ ਤੇ ਚੰਦਰ ਅਰੋੜਾ ਜੀ, ਗੁਰਿੰਦਰ ਸਿੰਘ ਜੀ ਮਹਿੰਦੀਰੱਤਾ, ਹਰਪ੍ਰੀਤ ਸਿੰਘ ਚਾਨਾ ਜੀ, ਸਰਦਾਰ ਜਗਸੀਰ ਸਿੰਘ ਜੀ ਗਿੱਲ ਪੀ ਟੂ ਸਪੀਕਰ ਔਰ ਪ੍ਰਿੰਸੀਪਲ ਪਰਮਿੰਦਰ ਸਿੰਘ ਤੱਗੜ ਯੂਨੀਵਰਸਿਟੀ ਕਾਲਜ ਜੈਤੋ ਜੀ। ਤੋਂ ਇਲਾਵਾ ਸ਼੍ਰੀ ਅਮਰਪਾਲ ਸਿੰਘ ਪਾਲੀ ਜੀ, ਇੰਟਰਨੈਸ਼ਨਲ ਪਲੇਅਰ ਬਾਸਕਟਬਾਲ। ਤੋਂ ਇਲਾਵਾ ਕਾਫੀ ਸੱਜਣ ਅੱਜ ਇੱਥੇ ਹਾਜ਼ਰ ਹੋਏ ਨੇ। ਮਿੰਟੂ ਗਿੱਲ ਜੀ ਆਮ ਆਦਮੀ ਪਾਰਟੀ ਤੋਂ ਹਾਜ਼ਰ ਹੋਏ ਨੇ ਔਰ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਨੇ, ਸਰਦਾਰ ਜਸਵਿੰਦਰ ਸਿੰਘ ਜੀ, ਉਹ ਵੀ ਹਾਜ਼ਰ ਨੇ। ਸੇਵਾਵਾਂ ਸਭ ਨੇ ਨਿਭਾਈਆਂ ਨੇ। ਕੁਝ ਸ਼ੋਕ ਮਤੇ ਵੀ ਆਏ ਨੇ। ਗੁੱਡ ਮਾਰਨਿੰਗ ਵੈਲਫੇਅਰ ਕਲੱਬ ਕੋਟਕਪੂਰਾ ਵੱਲੋਂ ਸ਼ੋਕ ਮਤਾ ਆਇਆ, ਰਾਹੀਂ ਗੁਰਦੀਪ ਸਿੰਘ ਜੀ, manager, senior citizen welfare society registered ਵੱਲੋਂ ਸ਼ੋਕ ਮਤਾ ਆਇਆ, ਰਾਹੀਂ ਦਲਜਿ- ਦਲਜਿੰਦਰ ਸਿੰਘ ਸੰਧੂ ਜੀ ਵੱਲੋਂ। ਕੋਟਕਪੂਰਾ ਵਿਸ਼ਵਾਸ ਲਾਇਨਸ ਕਲੱਬ ਵੱਲੋਂ ਸ਼ੋਕ ਮਤਾ ਆਇਆ, ਰਾਹੀਂ ਗੁਰਦੀਪ ਸਿੰਘ ਜੀ। ਡਾਕਟਰ ਚੰਦਾ ਸਿੰਘ ਮਰਵਾਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ ਵੱਲੋਂ ਸ਼ੋਕ ਮਤਾ ਆਇਆ। ਅਦਾਰਾ Ccp News ਚੀਫ ਅਤੇ ਸਮੂਹ ਪੱਤਰਕਾਰਾਂ ਵੱਲੋਂ ਸ਼ੋਕ ਮਤਾ ਆਇਆ। ਜ਼ਿਲ੍ਹਾ ਬਾਸਕਟਬਾਲ ਐਸੋਸੀਏਸ਼ਨ ਪ੍ਰੋਫੈਸਰ ਦਰਸ਼ਨ ਸਿੰਘ ਜੀ ਸੰਧੂ ਫਰੀਦਕੋਟ ਵੱਲੋਂ ਸ਼ੋਕ ਮਤਾ ਆਇਆ। ਓਂਕਾਰ ਚੰਦ ਜੀ ਗੋਇਲ, ਪ੍ਰਧਾਨ ਰਿਟੇਲ ਕਰਿਆਨਾ ਐਸੋਸੀਏਸ਼ਨ ਵੱਲੋਂ ਸ਼ੋਕ ਮਤਾ ਆਇਆ। Doctor Gursewak Singh, chairman dental college Faridkot ਜੀ ਵੱਲੋਂ ਸ਼ੋਕ ਮਤਾ ਆਇਆ। ਸਾਡੇ ਸਾਬਕਾ ਮੈਂਬਰ ਪਾਰਲੀਮੈਂਟ ਮੁਹੰਮਦ ਸਦੀਕ ਜੀ ਵੀ ਹਾਜ਼ਰ ਹੋਏ ਨੇ ਇਸ ਸ਼ੋਕ ਸਭਾ ਦੇ ਵਿੱਚ ਔਰ ਜਿਹੜੀਆਂ ਰੂਹਾਂ ਆਈਆਂ ਨੇ। ਇਸ ਤੋਂ ਇਲਾਵਾ ਸਾਡੇ ਜੋ ਸਰਦਾਰ ਦਲਜਿੰਦਰ ਸਿੰਘ ਜੀ ਸੰਧੂ ਅ, ਮਰਵਾਹ ਸਾਹਿਬ ਦੀ ਜੀਵਨੀ ਤੇ ਦੋ ਸ਼ਬਦ ਬੋਲਣਗੇ ਦਲਜੀ ਦਲਜਿੰਦਰ ਸਿੰਘ ਜੀ ਸੰਧੂ ਸਾਹਿਬ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸ਼ੋਕਗ੍ਰਸਤ ਸਾਧ ਸੰਗਤ, ਆਓ ਫਤਿਹ ਦੀ ਸਾਂਝ ਫਤਿਹ ਵਿੱਚ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਤ ਇੱਕ ਅਟਲ ਸੱਚਾਈ ਹੈ। ਗੁਰੂ ਘਰ ਦੇ ਵਜ਼ੀਰ ਕਥਾਵਾਚਕ ਗਿਆਨੀ ਸਿੰਘ ਸਾਹਿਬ ਸਰਦਾਰ ਅਵਤਾਰ ਸਿੰਘ ਅਵਤਾਰ ਸਿੰਘ ਜੀ ਨੇ ਵੈਰਾਗਮਈ ਕੀ ਕਥਾ ਰਾਹੀਂ ਸਾਨੂੰ ਜ਼ਿੰਦਗੀ ਅਤੇ ਮੌਤ ਦੇ ਫਲਸਫੇ ਬਾਰੇ ਬਹੁਤ ਵਿਸਥਾਰਪੂਰਵਕ ਸਰਵਣ ਕਰਾਇਆ। ਜੋ ਉਪਜਿਓ ਸੋ ਬਿਨਸੈ, ਪਰਿਓ ਅਜ ਕੇ ਕਾਲ, ਨਾਨਕ ਹਰ ਗੁਣ ਗਾਏ ਨੇ ਛਾਡ ਸਗਲ ਜੰਜਾਲ। ਜੋ ਜੀਵ ਇਸ ਸੰਸਾਰ ਤੇ ਆਇਆ ਹੈ, ਉਸਨੇ ਚਲੇ ਜਾਣਾ ਹੈ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਡਾਕਟਰ ਮਰਵਾਹਾ ਜੀ ਦੇ ਨਾਂ ਤੇ ਹੈ, ਜੋ ਉੱਥੇ ਇੱਕ ਬਹੁਤ ਵੱਡੀ ਸਾਇੰਸ ਲੈਬ ਇਹਨਾਂ ਨੇ ਬਣਵਾਈ ਔਰ ਹੋਰ ਵੀ ਜੋ ਉਸ ਸਕੂਲ ਦੀ ਮੈਨੇਜਮੈਂਟ ਦੀਆਂ ਰਿਕੁਆਇਰਮੈਂਟ ਸੀ, ਉਹ ਸਾਰੀਆਂ ਪੂਰੀਆਂ ਕੀਤੀਆਂ। ਇਸੇ ਹੀ ਤਰ੍ਹਾਂ ਕੋਟਕਪੂਰੇ ਚੱਲਦੀ ਇੱਕ ਨਿਸ਼ਕਾਮ ਸੇਵਾ ਸਮਿਤੀ ਵਿੱਚ, ਜਿਸ ਦਾ ਮੈਂ ਆਪ ਐਗਜ਼ੈਕਟਿਵ ਮੈਂਬਰ ਸੀ, ਸਾਡੇ ਮੈਂਬਰ ਸਾਹਿਬਾਨ ਸਰਦਾਰ ਗੁਰਦੀਪ ਸਿੰਘ ਜੀ, ਨਛੱਤਰ ਸਿੰਘ ਜੀ ਤੇ ਸਰਦਾਰ ਜਗਸੀਰ, ਉਸ ਵਿੱਚ ਇਹ ਲੱਖ ਸਵਾ ਲੱਖ ਰੁਪਈਆ ਹਰ ਸਾਲ ਭੇਜਦੇ ਸੀ।
ਉਸ ਸੰਸਥਾ ਦੇ ਵਿੱਚ ਢਾਈ ਸੌ ਵਿਧਵਾਵਾਂ ਨੂੰ ਉਹਨਾਂ ਦੇ ਘਰ ਵਿੱਚ ਫ੍ਰੀ ਰਾਸ਼ਨ ਭੇਜਿਆ ਜਾਂਦਾ, ਅੱਜ ਵੀ ਭੇਜਿਆ ਜਾ ਰਿਹਾ ਹੈ। ਇੱਕ ਵਾਰ ਇੱਕ ਫੰਕਸ਼ਨ ਸੀ ਰਾਸ਼ਨ ਵੰਡ ਸਮਾਰੋਹ ਦਾ ਤੇ ਮਰਵਾਹਾ ਸਾਹਿਬ ਆਏ। ਉਸ ਸਮੇਂ ਅਸੀਂ ਸਾਡੀਆਂ ਮਾਤਾਵਾਂ ਨੂੰ ਉੱਥੇ ਬੁਲਾ ਕੇ ਹੀ ਰਾਸ਼ਨ ਦਿੰਦੇ ਸੀ, ਪਰ ਉਹਨਾਂ ਨੂੰ ਇਹ ਚੰਗਾ ਨਾ ਲੱਗਾ। ਉਹ ਕਹਿੰਦੇ ਵੀ ਇਹਨਾਂ ਨੂੰ ਤੁਸੀਂ ਘਰ ਤੋਂ ਘਰ, ਘਰੇ ਘਰੇ ਰਾਸ਼ਨ ਪਹੁੰਚਾਓ। ਫਿਰ ਕੋਸ਼ਿਸ਼ ਕੀਤੀ, ਕਿਉਂਕਿ ਪੱਚੀ ਪਿੰਡ ਨਾਲ ਲੱਗਦੇ ਸੀ, ਉਹਨਾਂ ਪਿੰਡਾਂ ਦੇ ਵਿੱਚ ਰਾਸ਼ਨ ਪਹੁੰਚਾਇਆ ਔਰ ਸਪੌਟ ਬਣਾਏ ਗਏ, ਜਿਵੇਂ ਕੋਟਕਪੂਰੇ 'ਚ ਬਾਈ ਤੇਈ ਸਪੌਟ ਸੀ, ਬਾਰਾਂ ਨੰਬਰ ਸਟਾਪ ਮੇਰੇ ਕੋਲ ਸੀ। ਸਾਰੀਆਂ ਮਾਤਾ ਭੈਣਾਂ ਨੂੰ ਘਰੋਂ ਘਰੀ ਰਾਸ਼ਨ ਪਹੁੰਚਾਉਣਾ ਵੀ ਉਹਨਾਂ ਨੇ ਸਾਡੀ ਜ਼ਿੰਮੇਵਾਰੀ ਲਈ ਔਰ ਉਹ ਪਹੁੰਚਾਉਂਦੇ ਰਹੇ। ਇਸੇ ਹੀ ਤਰ੍ਹਾਂ ਕੋਟਕਪੂਰਾ ਰੋਡ, ਰੇਲਵੇ ਰੋਡ, ਜਿਸ ਵਿੱਚ ਦਰਮਿਆਨੀ ਬਾਰਿਸ਼ ਹੋਣ ਤੇ ਸੜਕ ਦੀ ਹਾਲਤ ਇੰਨੀ ਖਰਾਬ ਹੋ ਜਾਂਦੀ ਸੀ ਕਿ ਉੱਥੋਂ ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ, ਚਿੱਕੜ ਹੋ ਜਾਂਦਾ ਸੀ। ਕੋਈ ਅੱਜ ਤੋਂ ਕਰੀਬ ਸਤਾਰਾਂ ਅਠਾਰਾਂ ਸਾਲ ਪਹਿਲਾਂ ਮਰਵਾਹਾ ਸਾਹਿਬ ਨੇ ਉੱਥੇ ਕੰਕਰੀਟ ਦੀ ਪੂਰੀ ਦੀ ਪੂਰੀ ਸੜਕ ਬਣਾ ਕੇ ਔਰ ਉਸ ਸੜਕ ਨੂੰ ਡਾਕਟਰ ਚੰਦਾ ਸਿੰਘ ਮਰਵਾਹਾ ਰੋਡ ਦਾ ਨਾਮ ਦਿੱਤਾ। ਔਰ ਅਫਸੋਸ ਦੀ ਇਹ ਗੱਲ ਹੈ, ਇੰਨਾ ਕੁਛ ਕਰਨ ਦੇ ਬਾਵਜੂਦ ਵੀ ਉਹ ਸੜਕ ਦਾ ਨਾਂ ਅਜੇ ਵੀ ਰੇਲਵੇ ਰੋਡ ਦੇ ਨਾਂ 'ਤੇ ਜਾਣਿਆ ਜਾਂਦਾ ਹੈ। ਔਰ ਉਸ ਸੜਕ ਨੂੰ ਮੈਂ ਸਮਝਦਾ ਵੀ ਸਾਨੂੰ ਇਹ ਮਾਨਤਾ ਦੇਣੀ ਚਾਹੀਦੀ ਹੈ ਡਾਕਟਰ ਚੰਦਾ ਸਿੰਘ ਮਰਵਾਹਾ ਦੇ ਨਾਂ 'ਤੇ। ਮਹਿਤਾ ਚੌਂਕ 'ਤੇ ਇੱਕ ਰੇਲਵੇ ਸਟੇਸ਼ਨ ਕੋਲੇ ਦੋ ਆਪਣੇ ਲੋਹੇ ਦੇ ਹੋਰਡਿੰਗ ਲੱਗੇ ਆ, ਹੋਰਡਿੰਗ ਬੋਰਡ ਲੱਗੇ ਆ, ਜਿੱਥੇ ਉਹਨਾਂ ਦਾ ਡਾਕਟਰ ਚੰਦਾ ਸਿੰਘ ਮਰਵਾਹਾ ਦਾ ਨਾਮ ਲਿਖਿਆ। ਔਰ ਉਹਨਾਂ ਹੋਰਡਿੰਗ ਬੋਰਡਾਂ ਦੇ ਉੱਤੇ ਵੱਖ-ਵੱਖ ਸੰਸਥਾਵਾਂ, ਕਲੱਬਾਂ, ਧਾਰਮਿਕ ਸਮਾਜਿਕ ਜਥੇਬੰਦੀਆਂ ਤੇ ਹੋਰ ਤੇ ਹੋਰ ਨੇ ਉਹਨਾਂ ਨੇ ਆਪਣਾ ਬੈਨਰ ਲਾ ਕੇ ਉਹ ਨਾਮ ਮਿਟਾਇਆ। ਅਸੀਂ ਉਸ ਰੇਲਵੇ ਰੋਡ ਨੂੰ ਨਾਂ ਤਾਂ ਕੀ ਦੇਣਾ, ਉਹਨਾਂ ਦੇ ਨਾਮ ਨੂੰ ਢੱਕ ਦਿੱਤਾ। ਅਜਿਹਾ ਨਹੀਂ ਹੋਣਾ ਚਾਹੀਦਾ। ਮੈਂ ਬੇਨਤੀ ਕਰਾਂਗਾ ਸਮੂਹ ਸੰਗਠਨਾਂ ਨੂੰ, ਅਜਿਹਾ ਅੱਗੇ ਤੋਂ ਨਾ ਕਰਨ ਕਰਿਆ ਕਰਨ।
ਪ੍ਰੋਫੈਸਰ ਦਰਸ਼ਨ ਸਿੰਘ ਜੀ ਸੰਧੂ।
ਡਾਕਟਰ ਅਮਰਜੀਤ ਸਿੰਘ ਮਰਵਾਹਾ ਦੇ ਅੰਤਮ ਅਰਦਾਸ ਵਿੱਚ ਸ਼ਾਮਲ ਹੋਏ ਮੇਰੇ ਵੱਡੇ ਭੈਣ ਭਰਾਓ ਤੇ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਥੀਆਂ ਨੇ ਤੇ ਮਹਾਨ ਹਸਤੀਆਂ ਨੇ ਜੋ ਵੀ ਇੱਥੇ ਗੱਲਾਂ ਬੋਲੀਆਂ ਡਾਕਟਰ ਸਾਹਿਬ ਦੇ ਵਿੱਚ, ਉਹ ਬਹੁਤ ਬਹੁਤ ਉਹਨਾਂ ਦਾ ਧੰਨ। ਉਹਨਾਂ ਬਾਰੇ ਗੱਲਾਂ ਪੂਰੀਆਂ ਕਿਤੇ ਵੀ ਨਹੀਂ ਕੀਤੀਆਂ ਜਾ ਸਕਦੀਆਂ। ਉਹਨਾਂ ਦੇ ਦੁਨੀਆ ਵਿੱਚ ਜਨਮ ਲੈ ਕੇ ਮਾਂ ਬਾਪ ਤੋਂ ਉਹਨਾਂ ਦੇ।
ਸਰਦਾਰ ਪਾਲ ਸਿੰਘ, ਸਾਬਕਾ ਸਰਪੰਚ ਪਿੰਡ ਗੁਰੂ ਕੀ ਢਾਬ ਜੀ ਨੂੰ, ਜੋ ਪ੍ਰੋਫੈਸਰ ਦਰਸ਼ਨ ਸਿੰਘ ਜੀ ਸੰਧੂ ਜੀ ਇਹਨਾਂ ਨੇ ਉਹਨਾਂ ਕੋਲ ਅਪਰੋਚ ਕੀਤਾ, ਪਾਲ ਸਿੰਘ ਜੀ ਹਰਾਂ ਨੇ ਜਾਂ ਹੋਰ ਸਰਪੰਚਾਂ ਨੇ, ਤਾਂ ਫਿਰ ਪ੍ਰੋਫੈਸਰ ਦਰਸ਼ਨ ਸਿੰਘ ਜੀ ਸੰਧੂ ਮਰਵਾਹਾ ਸਾਹਿਬ ਨੂੰ ਇਹਨਾਂ ਪਿੰਡਾਂ ਵਿੱਚ ਲੈ ਕੇ ਆਏ ਤੇ ਉਸ ਤੋਂ ਬਾਅਦ ਉਹ ਜਿਹੜੇ ਕਾਰ ਜਿਹੜੇ ਕਾਰਗੁਜ਼ਾਰੀਆਂ ਸ਼ੁਰੂ ਹੋਈਆਂ ਵਿਸਥਾਰ ਦੇ ਵਿੱਚ ਸਾਡੇ ਦੋ ਤਿੰਨ ਮਿੰਟ ਦੇ ਵਿੱਚ ਹੀ ਮੈਂ ਬੇਨਤੀ ਕਰਾਂਗਾ ਸਰਦਾਰ ਪਾਲ ਸਿੰਘ ਜੀ ਸਾਬਕਾ ਸਰਪੰਚ ਸਾਹਿਬ ਨੂੰ।
ਸੱਤ ਤਰੀਕ ਨੂੰ
ਸਦੀਵੀਂ ਵਿਛੋੜਾ ਦੇ ਗਏ। ਅੱਜ ਉਹਨਾਂ ਦੀ ਆਪਾਂ ਆਤਮ ਅਰਦਾਸ ਦੇ ਵਿੱਚ ਇਕੱਤਰ ਹੋਈ ਆ ਸਾਧ ਸੰਗਤ ਜੀ, ਉਹਨਾਂ ਨੂੰ ਸਰਧਾ ਦੇ ਫੁੱਲ ਭੇਟ ਕਰਨ ਵਾਸਤੇ, ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੂਹਰੇ ਅਰਦਾਸ ਕਰਦੇ ਹਾਂ, ਹੇ ਸੱਚੇ ਪਾਤਸ਼ਾਹ ਮਹਾਰਾਜ, ਇਹੋ ਜਿਹੇ ਮਨੁੱਖਾਂ ਨੂੰ ਲੰਮੀ ਉਮਰ ਵੀ ਦਿੱਤੀ ਤੁਸੀਂ ਤੇ ਬਹੁਤ ਚੰਗੇ ਕੰਮ ਕਰਕੇ ਗਏ, ਤੇ ਆਪਦੇ ਚਰਨਾਂ ਦੇ ਵਿੱਚ ਉਹਨਾਂ ਨੂੰ ਥਾਂ ਦੇਣੀ। ਮੈਂ ਜਿਹੜੀ ਆਪਦੇ ਵੱਲੋਂ ਗੱਲ ਕਰਨ ਲੱਗਿਆ, ਪਿੰਡ ਦੇ ਸਰਪੰਚ ਰਹੇ ਅਸੀਂ ਉਸ ਟਾਈਮ ਤੇ, ਜਦੋਂ ਕਿ ਸਾਡੀ ਡਾਕਟਰ ਅਮਰਜੀਤ ਸਿੰਘ ਜੀ ਮਰਵਾਹ ਨਾਲ ਮੇਰੀ ਪਹਿਲੀ ਮੁਲਾਕਾਤ ਹੋਈ ਦੋ ਹਜ਼ਾਰ ਅੱਠ ਦੇ ਵਿੱਚ। ਉਹਨਾਂ ਨੇ ਮੈਨੂੰ ਫੋਨ ਕੀਤਾ ਜਦੋਂ ਸਾਨੂੰ ਪੰਚਾਇਤ ਨੇ ਪਿੰਡ ਵਾਲਿਆਂ ਨੇ ਸਰਪੰਚ ਬਣਾਇਆ, ਤਾਂ ਮੈਂ ਕੋਟਕਪੂਰੇ ਮੰਡੀ ਦੇ ਵਿੱਚ ਉਸ ਵਕਤ ਝੋਨਾ ਲੈ ਕੇ ਗਿਆ ਸੀਗਾ, ਤੇ ਡਾਕਟਰ ਸਾਹਿਬ ਨੇ ਮੈਨੂੰ ਨੰਬਰ ਲੈ ਕੇ ਕੋਟਕਪੂਰੇ ਤੋਂ ਕਿਸੇ ਤੋਂ, ਤੇ ਉਹਨਾਂ ਨੇ ਫੋਨ ਕੀਤਾ ਵੀ ਅੱਜ ਕੱਲ੍ਹ ਤੁਹਾਡੇ ਪਿੰਡ ਦੇ ਵਿੱਚ ਸਰਪੰਚ ਕੌਣ ਆ? ਮੈਂ ਕਿਹਾ ਜੀ ਠੀਕ ਹੈ ਜੀ, ਸਰਪੰਚ ਅਸੀਂ ਬੋਲ ਰਹੇ ਹਾਂ, ਨਾਂ ਦੱਸਿਆ ਉਹਨਾਂ ਨੂੰ। ਤਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਤੁਸੀਂ ਜੋ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਸਰਕਾਰੀ ਗ੍ਰਾਂਟ ਆਊਗੀ, ਪੰਚਾਇਤ ਬਣੀ ਨੂੰ ਪੰਜ ਚਾਰ ਮਹੀਨੇ ਹੋ ਗਏ ਸੀਗੇ, ਤੇ ਉਹ ਤੂੰ ਪਿੰਡ ਦੇ ਵਿੱਚ ਗ੍ਰਾਂਟ ਨਹੀਂ ਲਾਉਣੀ ਗੀ। ਮੈਂ ਕਿਹਾ ਜੀ ਠੀਕ ਆ ਡਾਕਟਰ ਸਾਹਿਬ, ਉਹ ਪਿੰਡ ਦੇ ਵਿੱਚ ਨਹੀਂ ਲਾਵਾਂਗੇ। ਉਹਨਾਂ ਨੇ ਕਿਹਾ ਵੀ ਮੈਂ ਅਗਾਂਹ ਅਗਲੇ ਮਹੀਨੇ ਦੇ ਵਿੱਚ ਜਨਵਰੀ ਦੇ ਵਿੱਚ ਤੁਹਾਡੇ ਪਿੰਡ 'ਚ ਆਊਂਗਾ, ਆਪਾਂ ਤੁਹਾਡੇ ਪਿੰਡ ਦਾ ਵਿਕਾਸ ਦਾ ਕੰਮ ਸ਼ੁਰੂ ਕਰਾਂਗੇ, ਤਾਂ ਤੁਸੀਂ ਉਦੋਂ ਆਪਦਾ ਪ੍ਰਬੰਧ ਕਰ ਲੈਣਾ, ਜੇ ਕੋਈ ਗ੍ਰਾਂਟ ਹੈ ਤਾਂ ਉਹਨੂੰ ਬਦਲ ਕੇ ਕਿਤੇ ਹੋਰ ਲਾ ਦੇਣੀ। ਤਾਂ ਉਸ ਦਿਨ ਤੋਂ ਮੇਰਾ ਪਹਿਲਾ ਟੈਲੀਫੋਨ ਡਾਕਟਰ ਮਰਵਾਹ ਸਾਹਿਬ ਨਾਲ ਹੋਇਆ ਜੀ, ਤੇ ਜਾਂ ਹੁਣ ਜਿਹੜੀ ਲਗਾਤਾਰ ਗਿਆਰਾਂ ਬਾਰਾਂ ਸਾਲ ਉਹਨਾਂ ਦੇ ਨਾਲ ਸਾਡਾ ਲੈਣ ਦੇਣ, ਆਉਣ ਜਾਣ, ਫੋਨ ਤੇ ਗੱਲ ਹੁੰਦੀ ਰਹੀ। ਤੇ ਆਏ ਉਹ ਗਿਆਰਾਂ ਸਾਲ ਦੇ ਵਿੱਚ ਦੋ ਵਾਰੀ ਤਾਂ ਉਹ ਇੱਥੇ ਆਉਂਦੇ ਸੀ, ਜੋ ਸਾਡੇ ਪਿੰਡ ਦਾ ਵਿਕਾਸ ਕਰਦੇ ਸੀ ਉਹ। ਉਹਨਾਂ ਨੇ ਦੋ ਗੇੜੇ ਸਾਡੇ ਪਿੰਡ 'ਚ ਗੁਰੂ ਕੀ ਢਾਬ ਦੇ ਵਿੱਚ ਲਾਉਣੇ ਲਾਉਣੇ ਆ। ਆਉਣ ਸਾਰ ਉਹਨਾਂ ਨੇ ਸਾਨੂੰ ਪਿੰਡ ਵਾਲਿਆਂ ਨੂੰ ਕਹਿ ਦੇਣਾ ਵੀ ਆਹ ਕੰਮ ਕਰੋ, ਆਹ ਕਰਾਉਣਾ, ਆਪਾਂ ਆਹ ਕਰਾਉਣਾ। ਇੰਨੀ ਹਿੰਮਤ ਉਹਨਾਂ ਵਿੱਚ ਅੱਜ ਤੱਕ ਮੈਂ ਕਿਸੇ ਇਨਸਾਨ ਦੇ ਵਿੱਚ ਨਹੀਂ ਦੇਖੀ, ਜੋ ਡਾਕਟਰ ਸਾਹਿਬ ਨੇ ਇੱਥੇ ਕੀਤਾ। ਤੇ ਡਾ- ਆਪਣੇ ਪ੍ਰੋਫੈਸਰ ਸੰਧੂ ਸਾਹਿਬ ਆ ਜਿਹੜੇ, ਜੋ ਵੀ ਉਹਨਾਂ ਨੇ ਕੰਮ ਕਰਨਾ, ਜਦੋਂ ਵੀ ਉਹਨਾਂ ਨੇ ਆਉਣਾ, ਇਹ ਉਹਨਾਂ ਦੇ ਨਾਲ ਆਉਂਦੇ। ਇਹਨਾਂ ਦੀ ਬਦੌਲਤ ਇਹ ਸਾਡੇ ਪਿੰਡ ਦੇ ਵਿੱਚ ਡਾਕਟਰ ਸਾਹਿਬ ਆਏ। ਕੋਈ ਅਸੀਂ ਪਿੰਡ ਵਾਲੇ ਡਾਕਟਰ ਸਾਹਿਬ ਨੂੰ ਜਾਣਦੇ ਨਹੀਂ ਸੀ ਬਿਲਕੁਲ ਵੀ। ਦੋ ਹਜ਼ਾਰ ਅੱਠ ਤੋਂ ਲਾ ਕੇ ਉਹਨਾਂ ਨਾਲ ਸਾਡੀ ਐਸੀ ਜਾਣ ਪਛਾਣ ਬਣੀ ਵੀ ਡਾਕਟਰ ਸਾਹਿਬ ਸਾਡੀਆਂ ਅੱਖਾਂ ਦੇ ਮੂਹਰੇ ਹੀ ਰਹਿੰਦੇ ਆ। ਹੁਣ ਵੀ ਸਾਨੂੰ ਇਵੇਂ ਐਵੇਂ ਹੀ ਲੱਗਦਾ ਵੀ ਸੱਚ ਨਹੀਂ ਸਾਨੂੰ ਆ ਰਿਹਾ ਗੱਲ ਤੇ ਵੀ ਡਾਕਟਰ ਸਾਹਿਬ ਇਹ ਦੁਨੀਆ ਤੋਂ ਉੱਠ ਗਏ ਆ। ਆ ਹੁਣ ਜਿੱਦਾਂ ਉਹਨਾਂ ਦੀ ਮੌਤ ਹੋਈ ਆ, ਉਦੋਂ ਵੀਹ ਦਿਨ ਪਹਿਲਾਂ ਮੇਰੀ ਉਹਨਾਂ ਨਾਲ ਗੱਲ ਹੋਈ ਡਾਕਟਰ ਸਾਹਿਬ ਨਾਲ,
ਤਾਂ ਸਾਰੇ ਪਿੰਡ ਦਾ ਹਾਲ ਪੁੱਛਿਆ ਡਾਕਟਰ ਸਾਹਿਬ ਨੇ। ਤਾਂ ਮੈਨੂੰ ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਵੀ ਜੇ ਕੋਈ ਪਿੰਡ ਦਾ ਕੰਮ ਕਰਨ ਵਾਲਾ ਤਾਂ ਮੈਂ ਤੁਹਾਨੂੰ ਪੈਸੇ ਘੱਲ ਦੂੰਗਾ, ਤੁਸੀਂ ਕੰਮ ਕਰਵਾ ਲਓ ਆਪਦਾ। ਮੈਂ ਡਾਕਟਰ ਸਾਹਿਬ ਨੂੰ ਕਿਹਾ ਜੀ, ਮੈਂ ਕਿਹਾ ਜੀ ਆਪਣਾ ਜਿਹੜਾ ਕੋਈ ਆਪਾਂ ਅੱਡਾ ਬਣਾਇਆ ਅਤੇ ਪਾਰਕ ਬਣਾਏ ਆ, ਆਪਣੀ ਪੰਚਾਇਤ ਦੀ ਜੋ ਧਰਮਸ਼ਾਲਾ ਬਣੀ ਆ, ਉਹਨਾਂ ਨੂੰ ਪੇਂਟ ਹੋਣ ਵਾਲਾ। ਤਾਂ ਡਾਕਟਰ ਸਾਹਿਬ ਮੈਨੂੰ ਆਂਹਦਾ ਵੀ ਤੁਸੀਂ ਬੰਦਾ ਲਾ ਲਓ ਕੋਈ ਅਤੇ ਮੈਂ ਪੈਸੇ ਦੇਊਂਗਾ ਅਤੇ ਤੁਸੀਂ ਕੰਮ ਕਰਵਾ ਦਿਓ। ਚਲੋ ਮੈਂ ਵੀ ਕੋਈ ਰੁਝੇਵਿਆਂ 'ਚ ਰੁੱਝ ਗਿਆ, ਘਰੇ ਲੜਕੀ ਦੀ ਸ਼ਾਦੀ ਸੀਗੀ। ਤਾਂ ਉਹ ਤੋਂ ਬਾਅਦ ਜਦੋਂ ਸੱਤ ਤਰੀਕ ਨੂੰ ਪਤਾ ਲੱਗਿਆ ਵੀ ਡਾਕਟਰ ਸਾਹਿਬ ਦਾ ਇਹ ਦੁਨੀਆ ਦੇ ਉੱਤੇ ਨਹੀਂ ਰਹੇ, ਤਾਂ ਉਹ ਗੱਲ ਦਾ ਸਾਨੂੰ ਬਹੁਤ ਪਿੰਡ ਵਾਲਿਆਂ ਨੂੰ, ਸਾਨੂੰ ਸਾਰੇ ਨਗਰ ਨੂੰ ਇਸ ਗੱਲ 'ਤੇ ਅਸੀਂ ਬਹੁਤ ਹੀ ਦੁੱਖ ਮਨਾਇਆ ਇਹ ਗੱਲ ਦਾ ਵੀ ਡਾਕਟਰ ਸਾਹਿਬ ਵਰਗੇ ਇਨਸਾਨ ਇਸ ਦੁਨੀਆ ਦੇ ਉੱਤੇ ਨਹੀਂ ਆ ਸਕਦੇ ਗੇ। ਬਹੁਤ ਪੈਸਾ ਬਹੁਤ ਆ ਲੋਕਾਂ ਕੋਲੇ, ਪਰ ਲਾਉਣ ਵਾਸਤੇ ਜਿਗਰਾ ਕਿਸੇ ਕਿਸੇ ਦਾ ਹੁੰਦਾ। ਕੁਛ ਨਾ ਕੁਛ ਉਹਨਾਂ ਬੰਦਿਆਂ ਦੇ ਐਸੇ ਕਾਨੂੰਨ ਸੀਗੇ, ਜਦੋਂ ਇੱਥੇ ਆਉਣਾ ਡਾਕਟਰ ਸਾਹਿਬ ਨੇ, ਜਿਹੜੇ ਬੰਦੇ ਨਾਲ ਵੀ ਉਹਨਾਂ ਨੂੰ ਟਾਈਮ ਦੇਣਾ, ਇੱਕ ਮਿੰਟ ਵੀ ਉਹ ਟਾਈਮ ਦੇ ਉੱਤੋਂ ਲੇਟ ਨਹੀਂ ਹੁੰਦੇ ਸੀ। ਜੋ ਉਹਨਾਂ ਨੇ ਕਹਿਣਾ ਉਹ ਕਰਕੇ ਵਿਖਾਉਂਦੇ। ਅਸੀਂ ਤਾਂ ਇਹੀ ਹੁਣ ਗੁਰੂ ਮਹਾਰਾਜ ਦੀ ਮੂਹਰੇ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਉਹਨਾਂ ਦੇ ਚਰਨਾਂ ਦੇ ਵਿੱਚ, ਆਪ ਦੇ ਚਰਨਾਂ ਦੇ ਵਿੱਚ ਤੁਸੀਂ ਉਹਨਾਂ ਨੂੰ ਸਥਾਨ ਥਾਂ ਦੇਣੀ ਆ, ਇਹੋ ਜਿਹੇ ਪੁਰਸ਼ਾਂ ਨੂੰ ਸੁਰਗਾਂ ਦੇ ਵਿੱਚ ਵਾਸਾ ਦੇਣਾ, ਹੋਰ ਵੀ ਲੋਕਾਂ ਨੂੰ ਇਹ ਗੱਲਾਂ ਦੇ ਉੱਤੇ ਚੱਲਣ ਦਾ, ਉਹਨਾਂ ਦੀਆਂ ਜੋ ਗੱਲਾਂ ਕੀਤੀਆਂ ਉਹਦੇ ਉੱਤੇ ਚੱਲਣ ਦਾ ਦੁਨੀਆ ਨੂੰ ਵੀ ਬਲ ਬਖਸ਼ਣਾ ਚੰਗੇ ਕੰਮ ਕਰਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਵੇਂ ਹੀ ਪੰਜਾਂ ਸਿੰਘਾਂ ਨੂੰ ਬਾਣੇ ਦੇਣਗੇ, ਉਸ ਤੋਂ ਵਿਚਕਾਰ ਮੈਂ ਬੇਨਤੀ ਕਰਦਾ ਮੈਨੇਜਰ ਸਰਦਾਰ ਗੁਰਦੀਪ ਸਿੰਘ ਜੀ ਨੂੰ, ਉਹ ਆਪਣੇ ਅਣਮੁੱਲੇ ਵਿਚਾਰ ਜੋ ਦੋ ਮਿੰਟ। ਮੈਨੇਜਰ ਗੁਰਦੀਪ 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 ਸਿੰਘ ਜੀ।
ਬੋਲੇ ਸੋ ਨਿਹਾਲ।
ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮਰਹੂਮ ਡਾਕਟਰ ਅਮਰਜੀਤ ਸਿੰਘ ਮਰਵਾਹਾ ਜੀ ਦੀ ਅੰਤਿਮ ਅਰਦਾਸ ਉਪਰੰਤ ਸ਼ਰਧਾਂਜਲੀ ਸਮਾਰੋਹ ਵਿੱਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਫਰੀਦ ਜੀ ਦਾ ਸ਼ਲੋਕ ਹੈ, ਸ਼ੇਖ ਹਯਾਤੀ ਜਗ ਨ ਕੋਈ ਥਿਰ ਰਿਹਾ, ਜਿਸ ਆਸਣ ਹਮ ਬੈਠੇ ਤੇਥੇ ਬੈਠ ਗਏ। ਭਾਵੇਂ ਸਾਰਿਆਂ ਨੇ ਇੱਥੋਂ ਚਲੇ ਜਾਣਾ ਹੈ, ਕੋਈ ਜੋ ਵੀ ਜੀਵ ਇਸ ਧਰਤੀ ਤੇ ਆਉਂਦਾ
ਬੋਲੇ ਸੋ ਨਿਹਾਲ।
ਉਸਨੇ ਸਦਾ ਲਈ ਇੱਥੇ ਬੈਠੇ ਨਹੀਂ ਰਹਿਣਾ। ਆਪਣੀ ਮਨੁੱਖਤਾ ਦੀ ਭਲਾਈ ਜੋ ਉਹਨਾਂ ਨੇ ਕੀਤੀ ਹੈ, ਉਹਦੀ ਬਦੌਲਤ ਇਸ ਪਿੰਡ ਵਿੱਚ ਨਹੀਂ, ਆਪਣੇ ਪੰਜਾਬ ਵਿੱਚ, ਸਾਰੀ ਦੁਨੀਆ ਵਿੱਚ ਜਿੱਥੇ ਜਿੱਥੇ ਉਹਨਾਂ ਦੇ ਨਾਂ ਤੇ ਉਹਨਾਂ ਨੂੰ ਜਾਣਿਆ ਜਾਂਦਾ ਹੈ, ਸਦਾ ਹਾਜ਼ਰ ਰਹਿਣਗੇ। ਉਹਨਾਂ ਦੇ ਕਾਰਜਸ਼ੈਲੀ ਇੰਨੀ ਵਧੀਆ ਸੀ, ਉਹਨਾਂ ਦਾ ਜੋ ਲੋਕਾਂ ਪ੍ਰਤੀ ਸੋਚ ਸੀ, ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਭੁਲੇਖਾ ਪਾਉਂਦੀ ਹੈ। ਜਮਾਂ ਉਸੇ ਹਿਸਾਬ ਨਾਲ ਉਹ ਲੋਕਾਂ ਦਾ ਭਲਾ ਕਰਦੇ ਸੀ, ਜਿਹਦਾ ਕੋਈ ਦੁੱਖ ਸੁਣਦੇ ਸੀ, ਪ੍ਰਤੱਖ ਹੋ ਕੇ ਉਹਦੇ ਦੁੱਖ ਨੂੰ ਸਮਝਦੇ ਹੋਏ ਦੂਰ ਕਰਦੇ ਸੀ।